ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਏਕਮ, ਆਵਾਜ਼ ਘੱਟ ਕਰ ਪੁੱਤਰ। ਸਵੇਰ ਦਾ ਟਾਈਮ ਹੈ ਤੇ ਟਾਈਮ ਮੈਨੂੰ ਲੱਗਦਾ ਸਾਢੇ ਕੁ ਅੱਠ ਵੱਜ ਰਹੇ ਨੇ। ਆਪਾਂ ਬਣਾ ਰਹੇ ਹਾਂ ਅੱਜ ਸਵੇਰੇ ਸਵੇਰੇ ਆਲੂ ਵਾਲੇ ਪਰਾਂਠੇ। ਬੱਚਿਆਂ ਦੀ ਫਰਮਾਇਸ਼ ਸੀਗੀ, ਕਹਿੰਦੇ ਆਲੂ ਵਾਲੇ ਪਰਾਂਠੇ ਖਾਣੇ ਨੇ। ਏਕਮ ਤਾਂ ਮੰਗਦਾ ਸੀਗਾ ਮੇਥੀ ਵਾਲੇ ਪਰਾਂਠੇ, ਪਰ ਇਸ ਟਾਈਮ ਮੇਥੀ ਆਣੀ ਬੰਦ ਹੋ ਚੁੱਕੀ ਹੈ। ਕਹਿੰਦਾ ਮੰਮਾ ਮੇਥੀ ਵਾਲੇ ਪਰਾਂਠੇ ਖਿਲਾ ਦਿਓ ਤੁਸੀਂ ਸਵੇਰੇ ਸਵੇਰੇ। ਅੱਜ ਮੇਥੀ ਨਹੀਂ ਮਿਲੀ ਹੈਗੀ। ਫੇਰ ਕਹਿੰਦਾ ਮੂਲੀ ਦੇ, ਮੂਲੀ ਵੀ ਨਹੀਂ ਇਸ ਟਾਈਮ ਅਵੇਲੇਬਲ ਹੈਗੀ। ਆਲੂ ਦੇ ਹੀ ਬਣਾ ਕੇ ਖਵਾਉਣ ਲੱਗੀ ਆ ਬੱਚਿਆਂ ਨੂੰ ਪਰਾਂਠੇ। ਬਾਕੀ ਸਰਦਾਰ ਜੀ ਸਾਡੇ ਗਏ ਹੋਏ ਨੇ ਘੁੰਮਣ, ਉਹ ਆਪਣਾ ਅਲੱਗ ਵਲੋਗ ਜੇ ਬਣਾਇਆ ਉਹਨਾਂ ਨੇ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਵਾਂਗੇ। ਬਾਕੀ ਮੈਂ, ਅਰਮਾਨ, ਏਕਮ ਤਿੰਨੋਂ ਜਣੇ ਆ ਘਰ। ਮੈਂ ਕਿਹਾ ਚਲੋ ਬੱਚਿਆਂ ਦੀ ਤਾਂ ਫਰਮਾਇਸ਼ ਪੂਰੀ ਕਰੀਏ, ਕਿਉਂਕਿ ਪਿੱਛੋਂ ਨਾ ਬੱਚਿਆਂ ਦਾ ਵੀ ਦਿਲ ਨਹੀਂ ਲੱਗਦਾ ਹੈਗਾ ਜਦੋਂ ਸਰਦਾਰ ਜੀ ਬਾਹਰ ਚਲੇ ਜਾਂਦੇ ਨੇ ਨਾ ਘੁੰਮਣ ਫਿਰਨ ਟੂਰ ਤੇ, ਪਿੱਛੇ ਬੱਚੇ ਵੀ ਨਾ ਮੂਡ ਜਿਹਾ ਲਟਕਾ ਕੇ ਬੈਠੇ ਰਹਿੰਦੇ ਨੇ। ਫਿਰ ਬਸ ਮੇਰਾ ਇਹੀ ਕੰਮ ਹੁੰਦਾ ਪਿੱਛੋਂ ਕਿ ਜੋ ਬੱਚੇ ਖਾਣ ਪੀਣ ਨੂੰ ਮੰਗਦੇ ਨੇ ਖਵਾ ਦਿੰਦੀ ਆ ਇਹਨਾਂ ਨੂੰ ਮੈਂ ਬਣਾ ਬਣੂ ਕੇ। ਬਾਕੀ ਗਰਮੀ ਦੇ ਵਿੱਚ ਤਾਂ ਨਾ ਪਰਾਂਠਿਆਂ ਨੂੰ ਦਿਲ ਨਹੀਂ ਕਰਦਾ ਹੈਗਾ, ਨਾ ਬਣਾਉਣ ਨੂੰ ਨਾ ਖਾਣ ਨੂੰ। ਪਰਾਂਠੇ ਖਾ ਖਾ ਕੇ ਪਾਣੀ ਪੀ ਚੱਲੋ ਪੀ ਚੱਲੋ, ਇਹੀ ਕੰਮ ਰਹਿੰਦਾ ਫਿਰ ਸਾਰਾ ਦਿਨ। ਪੇਟ ਉਂਝ ਫਟ ਜਾਂਦੇ ਆ ਪਾਣੀ ਪੀ ਪੀ ਕੇ। ਕੱਲ੍ਹ ਆਪਣਾ ਕੋਈ ਵਲੋਗ ਨਹੀਂ ਆਪਾਂ ਅਪਲੋਡ ਕਰਿਆ ਹੈਗਾ ਕਿਉਂਕਿ ਗਏ ਸੀਗੇ ਨਾ, ਕੱਲ੍ਹ ਹੀ ਗਏ ਸੀਗੇ ਸਰਦਾਰ ਜੀ। ਦਿਲ ਮੇਰਾ ਵੀ ਨਹੀਂ ਲੱਗਿਆ ਹੈਗਾ ਫਿਰ, ਨਾ ਕੋਈ ਵਲੋਗ ਸ਼ੂਟ ਕੀਤਾ ਨਾ ਅਪਲੋਡ ਕੀਤਾ। ਏਕਮ ਪੁੱਤ ਹੈਂਡ ਵਾਸ਼ ਕਰੋ, ਬਸ ਬਣ ਗਿਆ ਪਰਾਂਠਾ। ਸਭ ਤੋਂ ਪਹਿਲਾਂ ਪਰਾਂਠਾ ਤੇਰਾ ਹੀ ਹੈ, ਅਰਮਾਨ ਨੂੰ ਦੂਜੇ ਵਾਲਾ ਦੇਣਾ। ਇੱਕ ਇੱਕ ਪਰਾਂਠਾ ਮਸਾਂ ਖਾਇਆ ਜਾਂਦਾ, ਗਰਮੀ ਦੇ ਵਿੱਚ ਜ਼ਿਆਦਾ ਪਰਾਂਠਾ ਵੀ ਹੈ ਨਾ ਖਾਇਆ ਨਹੀਂ ਜਾਂਦਾ ਹੈਗਾ। ਪਰਾਂਠੇ ਵੀ ਮੇਰੇ ਥੋੜੇ ਜਿਹੇ ਡਬਲ ਹੀ ਹੁੰਦੇ ਨੇ, ਕਿਉਂਕਿ ਆਪਾਂ ਨੂੰ ਨਾ ਆਲੂ ਵਾਲਾ ਵੇੜ ਹੈ ਜਿਹੜਾ ਜ਼ਿਆਦਾ ਪਾ ਕੇ ਖਾਣ ਦੀ ਆਦਤ ਹੈ। ਥੋੜਾ ਥੋੜਾ ਜਿਹਾ ਵੇੜ ਪਾ ਕੇ ਖਾਂਦੇ ਆ ਨਾ, ਵਧੀਆ ਨਹੀਂ ਲੱਗਦੇ ਪਰਾਂਠੇ। ਮਲਾਈ ਬਾਹਰ ਹੀ ਪਈ ਹੈ, ਮੈਂ ਕੱਢ ਲਈ। ਪਾਣੀ ਮਿਕਸ ਕਰਕੇ ਪੀ, ਠੰਡਾ ਨਾ ਪੀ, ਠੀਕ ਹੈ?
ਰਹੇਗਾ ਜਿੰਨੇ ਮਰਜ਼ੀ ਕਿਸੇ ਨੂੰ ਭੇਜਣਾ ਤਾਂ।
ਕਿਹਨੇ ਸੁੱਟੀ ਹੈ?
ਇਗਲੀ ਚੋਰ। ਮੈਂ ਜਾ
मम्मी, सेकंड नंबर में है सबसे ज्यादा जिसने छिहत्तर रन बनाए।
ਓ ਆਹਾ।
ਅੱਛਾ,
फर्स्ट नंबर पर बाणी आ, बाणी ने अट्ठानवे है, सेकंड नंबर पर मैं, मन्ने अड़तालीस।
ਹੁਣ ਜਾਓ ਬੋਲ ਤਾਂ ਲੱਭੋ।
ਆ ਰਿਹਾ ਮੈਂ ਮੈਂ ਜਾ ਰਿਹਾ
ਅਰਮਾਨ ਡੰਡਾ ਲੈ ਲੈ ਕੋਈ, ਬੈਟ ਲੈ ਜਾ, ਬੈਟ ਨਾਲ ਦੇਖੀ।
ਬੈਟ ਲੈ ਰਿਹਾ।
सुखमन, तेरा व्लॉग बन गया, तेरा व्लॉग बन गया, व्लॉग में आएगा सुखमन डाकू।
ਹੁਣ ਸੁੱਟੀ ਕਿਨੇ ਆ ਬੋਲ?
ਹੁਣ तो जो बनने उसने बोल दी, इसने कैच नहीं हुई, वहां तलक्का गिर गई।
ਉਸ ਤੇ ਪਹਿਲਾਂ।
उससे पहले इसने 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 हाँ, फिर जब तो वहां तीन दिख रही थी, जो मैंने हाथ मारे इधर गिर गई। अरमान ने अगली बार नहीं मारी।
ਚੱਲ ਅਰਮਾਨ ਆ ਰਿਹਾ, ਅਰਮਾਨ ਲੱਭੇਗਾ ਹੁਣ।
फिर वहां इसके हाथ पर कट लग गया शायद, है ना? देखिए कहाँ पे लगा है, लास्ट उंगली पर देख, इसकी लास्ट छोटी वाली पर।
ਦੇਖ ਕੇ ਹੱਥ ਮਾਰੋ। ਅਰਮਾਨ, ਬੈਟ ਨਾਲ ਦੇਖ।
ले फोन कैच कर, फोन छूटा।
ਹਾਂ, ਫੋਨ ਸੁੱਟਾਂ, ਫੋਨ ਕਰੋ ਕਹਿੰਦਾ ਕੈਚ। ਅਰਮਾਨ, ਜੇ ਨਹੀਂ ਮਿਲ ਰਹੀ ਤਾਂ ਰਹਿਣ ਦੇ, ਹੋਰ ਲੈ ਲਓ।
होने भी चाहिए।
ਹੈ, ਇੰਨੀਆਂ ਤਾਂ ਪਈਆਂ ਅੰਦਰ, ਸੁੱਟਤੀਆਂ ਸਾਰੀਆਂ।
प्लास्टिक तो है सारी, प्लास्टिक ही है ना, बाहर जाएगी दो मिनट में।
ਇੰਨੀਆਂ ਤਾਂ ਇਕੱਠੀਆਂ ਕਰ ਰੱਖੀਆਂ ਮੈਂ। ਮਿਲ ਗਈ ਅਰਮਾਨ, ਚੱਲ ਕੈਚ ਕਰਾਂ।
है करमान मेरे पास।
ਵਾਓ,
Oh my God!
ਚਲ ਆ ਜਾ ਹੁਣ ਸੁਖਮਨ।
अरमान बैट फेंक के मारा।
ਅਰਮਾਨ ਆਊਗਾ ਉਹ ਉਧਰ ਵਾਲੀ ਸਾਈਡ ਤੋਂ, ਦੇਖ ਲਓ।
वो तो चला बैट फेंक दे।
ਹਾਏ ਪਾਗਲ।
हल्की है ना, हल्की तो है, वो देखो।
ਸ਼ਾਮ ਦਾ ਟਾਈਮ ਹੈ ਜੀ ਹੁਣ।
आप कह रहे लगी है, ये देखो हल्की कितनी है, ये देखो।
ਹਾਂ, ਹਲਕੀ ਹੈ।
आप कह रहे भारी है।
ਸ਼ਾਮ ਦਾ ਟਾਈਮ ਹੈ ਹੁਣ ਤੇ ਸਵੇਰੇ ਆਪਾਂ ਵਲੋਗ ਸ਼ੁਰੂ ਕੀਤਾ ਸੀ, ਅੱਗੇ ਫਿਰ ਸਟਾਰਟ ਹੀ ਨਹੀਂ ਕੀਤਾ, ਦਿਲ ਨਹੀਂ ਕਰਿਆ ਹੈਗਾ ਨਾ ਕੋਈ ਕੰਮਕਾਰ ਕਰਨ ਨੂੰ ਤੇ ਨਾ ਵਲੋਗ ਕੰਟੀਨਿਊ ਕਰਨ ਨੂੰ। ਸ਼ਾਮ ਦਾ ਟਾਈਮ ਹੈ, ਹੁਣ ਛੱਤ ਤੇ ਆਈ ਹਾਂ, ਬੱਚੇ ਖੇਡ ਰਹੇ ਨੇ ਇੱਥੇ। ਥੋੜ੍ਹਾ ਜਿਹਾ ਟਾਈਮ ਮੈਂ ਕਿਹਾ ਇੱਥੇ ਬਹਿ ਜਾਂਦੇ ਆ, ਟਾਈਮ ਪਾਸ ਕਰਦੇ ਆ ਬਹਿ ਕੇ, ਫਿਰ ਜਾ ਕੇ ਸਬਜ਼ੀ ਬਣਾਵਾਂਗੇ। ਸਬਜ਼ੀ ਕੱਟ ਕੇ ਮੈਂ ਆ ਗਈ, ਸਬਜ਼ੀ ਬਣਾਈ ਨਹੀਂ ਹੈਗੀ, ਦਿਲ ਨਹੀਂ ਕਰ ਰਿਹਾ ਸੀਗਾ। ਨਾ ਤਾਂ ਦੇਖੋ ਪ੍ਰੋਪਰ ਰਾਤ ਨੀਂਦ ਆਈ ਹੈ ਤੇ ਨਾ ਦਿਨ ਨਿਕਲ ਰਿਹਾ, ਸਮਝ ਨਹੀਂ ਆ ਰਹੀ ਹੈਗੀ ਕਿ ਕਿਵੇਂ ਦਿਨ ਨਿਕਲਣੇ ਨੇ ਇਹ ਮੇਰੇ। ਚੱਲ ਮੈਨੂੰ ਲੱਗਿਆ ਹੁਣ ਦੁਬਾਰੇ ਫੇਰ ਬੋਲ ਚਲੀ ਗਈ। ਚਲੋ ਕੁਛ ਟਾਈਮ ਬਹਿੰਦੇ ਆ, ਜਾ ਕੇ ਫਿਰ ਸਬਜ਼ੀ ਬਣਾਵਾਂਗੇ। ਬਹੁਤ ਔਖਾ ਜਿਹਾ ਲੱਗਦਾ ਹੈ ਨਾ ਜਦੋਂ ਸਰਦਾਰ ਜੀ ਚਲੇ ਜਾਂਦੇ ਨੇ ਨਾ ਘੁੰਮਣ, ਟਾਈਮ ਪਾਸ ਬਹੁਤ ਔਖਾ ਹੁੰਦਾ, ਦਿਲ ਨਹੀਂ ਲੱਗਦਾ ਹੈਗਾ ਪਿੱਛੇ ਤੋਂ ਫਿਰ। ਛੱਤ ਤੋਂ ਆ ਕੇ ਸਬਜ਼ੀ ਮੈਂ ਬਣਾਉਣ ਲੱਗ ਗਈ ਹਾਂ। ਸਬਜ਼ੀ ਬਣਾ ਰਹੀ ਹਾਂ ਅੱਜ ਭਿੰਡੀ ਦੀ। ਕੱਟ ਤਾਂ ਮੈਂ ਸਬਜ਼ੀ ਸ਼ਾਮ ਨੂੰ ਹੀ ਦਿੱਤੀ ਸੀਗੀ, ਪਰ ਮੇਰਾ ਨਾ ਬਣਾਉਣ ਨੂੰ ਦਿਲ ਨਹੀਂ ਕਰਿਆ ਸਬਜ਼ੀ, ਦਿਲ ਨਹੀਂ ਮੇਰਾ ਲੱਗ ਰਿਹਾ ਹੈਗਾ ਘਰੇ। ਸਰਦਾਰ ਜੀ ਗਏ ਹੋਏ ਨੇ ਘੁੰਮਣ। ਸਰਦਾਰ ਜੀ ਤੋਂ ਬਗੈਰ ਨਾ ਹਾਲਤ ਬਿਲਕੁਲ ਪਾਗਲਾਂ ਵਾਲੀ ਹੋਈ ਪਈ ਹੈ, ਕਿਉਂਕਿ ਘਰ ਦੇ ਵਿੱਚ ਹੈ ਨਾ ਵੀ ਗਿਣਵੇਂ ਚਿਣਵੇਂ ਜਿਹੇ ਤਾਂ ਮੈਂਬਰ ਨੇ, ਜਦੋਂ ਕੋਈ ਇੱਕ ਮੈਂਬਰ ਚਲਾ ਜਾਵੇ ਨਾ ਫਿਰ ਦਿਲ ਨਹੀਂ ਲੱਗਦਾ ਹੈਗਾ, ਜੋ ਮੈਂਬਰ ਪਿੱਛੇ ਰਹਿ ਜਾਂਦੇ ਨੇ। ਬੱਚਿਆਂ ਨੇ ਤਾਂ ਇੱਕ ਦਿਨ ਕੀਤਾ ਦੇਖੋ ਫੀਲ, ਅਗਲੇ ਦਿਨ ਅੱਜ ਬੱਚੇ ਸੈੱਟ ਸੀਗੇ, ਦੂਜਾ ਦਿਨ ਅੱਜ ਸਰਦਾਰ ਜੀ ਨੂੰ ਗਿਆ ਨੂੰ। ਅਤੇ ਅੱਜ ਬੱਚੇ ਚਲੋ ਖੇਲਦੇ ਰਹੇ, ਪਰ ਮੇਰਾ ਦਿਲ ਨਹੀਂ ਲੱਗਿਆ ਹੈਗਾ ਅੱਜ ਵੀ ਸਾਰਾ ਦਿਨ। ਮੈਨੂੰ ਜ਼ਿਆਦਾ ਫੀਲ ਹੁੰਦਾ ਏ ਕਿਉਂਕਿ ਇੱਦਾਂ ਮਤਲਬ ਸਰਦਾਰ ਜੀ ਜਾਂਦੇ ਤਾਂ ਰਹਿੰਦੇ ਨੇ, ਪਰ ਆਦਤ ਹੈਗੀ ਨਹੀਂ ਬਿਲਕੁਲ ਵੀ ਇਹਨਾਂ ਤੋਂ ਬਗੈਰ ਰਹਿਣ ਦੀ। ਸੋ ਦਿਲ ਮੇਰਾ ਨਾ ਕੰਮਾਂ ਕਾਰਾਂ ਦੇ ਵਿੱਚ ਲੱਗ ਹੀ ਨਹੀਂ ਰਿਹਾ ਸੀਗਾ, ਪਰ ਉੱਠ ਕੇ ਫੇਰ ਖਾਣਾ ਬਣਾਇਆ, ਕਿਉਂਕਿ ਖਾਣ ਨੂੰ ਪੇਟ ਤਾਂ ਦੇਖੋ ਖਾਣਾ ਮੰਗਦਾ ਹੀ ਹੈ ਨਾ। ਫਿਰ ਇਸ ਕਰਕੇ ਬਸ ਕੋਈ ਵਲੋਗ ਵੀ ਨਹੀਂ ਹੈ ਨਾ, ਤੀਜਾ ਦਿਨ ਹੋ ਗਿਆ ਅੱਜ ਮੈਂ ਅਪਲੋਡ ਕੀਤਾ। ਸ਼ੂਟ ਵੀ ਕੀਤੇ ਪਏ ਨੇ ਵਲੋਗ, ਸਰਦਾਰ ਜੀ ਨੇ ਵੀ ਬਣਾ ਕੇ ਭੇਜ ਦਿੱਤਾ, ਪਰ ਫਿਰ ਵੀ ਮੈਂ ਨਹੀਂ ਐਡੀਟਿੰਗ ਕਰਨ ਨੂੰ ਮੇਰਾ ਦਿਲ ਹੀ ਨਹੀਂ ਕੀਤਾ ਹੈਗਾ। ਸਰਦਾਰ ਜੀ ਤੋਂ ਬਗੈਰ ਇੰਨਾ ਔਖਾ ਜਿਹਾ ਹੋਇਆ ਪਿਆ ਵੀ ਕੰਮਾਂ ਕਾਰਾਂ ਦੇ ਵਿੱਚ ਦਿਲ ਲੱਗ ਹੀ ਨਹੀਂ ਰਿਹਾ ਹੈਗਾ। ਸਰਦਾਰ ਜੀ ਘੁੰਮਣ ਫਿਰਨ ਗਏ ਨੇ, ਪਹਿਲੀ ਇੰਟਰਨੈਸ਼ਨਲ ਟ੍ਰਿਪ ਹੈ ਇਹ ਇਹਨਾਂ ਦੀ। ਸੋ ਖੁਸ਼ ਸੀਗੇ ਬਹੁਤ ਸਰਦਾਰ ਜੀ। ਅਸੀਂ ਵੀ ਚਾਅ ਨਾਲ ਭੇਜਿਆ ਵੀ ਚਲੋ ਇਹਨਾਂ ਦਾ ਮਨ ਹੈ ਕਿ ਇਹਨਾਂ ਨੂੰ ਜਾਣਾ, ਅਸੀਂ ਵੀ ਜਿੱਦ ਨਹੀਂ ਕੀਤੀ ਹੈਗੀ, ਨਹੀਂ ਤਾਂ ਮੈਂ ਰੋਕ ਲੈਂਦੀ ਹਾਂ ਵੀ ਨਹੀਂ ਜਾਣਾ ਨਹੀਂ। ਇੰਟਰਨੈਸ਼ਨਲ ਟ੍ਰਿਪ ਸੀ ਤਾਂ ਕਰਕੇ ਚੁੱਪ ਸੀ ਮੈਂ।
ਨੈਕਸਟ ਮਾਰਨਿੰਗ ਹੋ ਚੁੱਕੀ ਹੈ। ਰਾਤੀ ਆਪਾਂ ਕੁਝ ਵੀ ਸ਼ੂਟ ਨਹੀਂ ਕੀਤਾ ਅਤੇ ਹੁਣ ਵੀ ਮੈਂ ਨਾ ਕੰਮ ਕਾਰ ਨਿਬੇੜ ਕੇ ਹਟੀ ਹਾਂ। ਕਿਚਨ ਦੇ ਕੰਮ ਕਾਰ ਨਿਬੇੜੇ ਨੇ, ਹਜੇ ਝਾੜੂ ਪੋਚੇ ਆਪਣੇ ਪਏ ਨੇ। ਅਤੇ ਉਸ ਤੋਂ ਪਹਿਲਾਂ ਨਾ ਆਪਾਂ ਇੱਕ ਕੰਮ ਹੋਰ ਕਰਨਾ ਜੋ ਇੱਕ ਦਿਨ ਪਹਿਲੇ ਕੀਤਾ ਸੀਗਾ, ਉਸ ਤੋਂ ਬਾਅਦ ਮੁੜ ਕੇ ਕੀਤਾ ਨਹੀਂ, ਅੱਜ ਫੇਰ ਕਰਨਾ ਉਹ ਕੰਮ। ਤੁਹਾਨੂੰ ਮੈਂ ਚਲੋ ਦਿਖਾ ਕੇ ਲੈ ਕੇ ਆਉਂਦੀ ਹਾਂ, ਪਲਾਟ ਦੇ ਵਿੱਚ ਜਾਣਾ ਪੈਣਾ ਉਹਦੇ ਲਈ। ਨਾਲੇ ਨਾ ਪਲਾਟ ਦਾ ਗੇਟ ਖੁੱਲ੍ਹਾ ਪਿਆ, ਪਤਾ ਨਹੀਂ ਕਿਹਨੇ ਖੋਲ੍ਹਿਆ, ਉਹ ਲਗਾ ਕੇ ਆਉਂਦੇ ਆ। ਅਰਮਾਨ ਹੁਣ ਸੁੱਤਾ ਉੱਠਿਆ, ਉਹਨੂੰ ਮੈਂ ਖਾਣਾ ਦੇ ਕੇ ਆਈ ਹਾਂ ਅਤੇ ਆਪ ਇੱਧਰ ਕੰਮ ਕਰਨਾ ਹੁਣ। ਇੰਨਾ ਕੁ ਸ਼ੁਕਰ ਹੈ ਕਿ ਅੱਜ ਨਾ ਹਵਾ ਚੱਲ ਰਹੀ ਹੈ। ਇਹ ਦੇਖੋ ਆਪਾਂ ਨਾ ਇੱਧਰ ਗੋਹਾ ਸਟਵਾਇਆ, ਗੋਹਾ ਪੱਥਣਾ ਆਪਾਂ ਨੂੰ। ਇੱਕ ਦਿਨ ਮੈਂ ਪਹਿਲੇ ਪੱਥਿਆ ਸੀਗਾ, ਮੈਂ ਅਤੇ ਮੇਰੀ ਹੈਲਪਰ ਭੈਣ ਨੇ ਦੋਨਾਂ ਨੇ ਪੱਥਿਆ ਸੀਗਾ। ਕੁਛ ਪਾਥੀਆਂ ਆਪਾਂ ਇਹ ਅੰਦਰ ਲਗਾਈਆਂ ਇੱਥੇ, ਦੇਖੋ ਇੱਥੇ ਧੁੱਪ ਰਹਿੰਦੀ ਹੈ ਸਾਰਾ ਦਿਨ। ਅਤੇ ਕੁਛ ਆਪਣੇ ਮੇਨ ਗੇਟ ਹੈ, ਇਹ ਗੇਟ ਹੈ ਜਿਹੜਾ ਆਪਣਾ, ਇਸ ਤੋਂ ਨਾ ਬਾਹਰਲੀ ਸਾਈਡ ਰੱਖੀਆਂ। ਕੁਛ ਉਹ ਸਾਹਮਣੇ ਦੀਵਾਰ ਹੈ, ਦੀਵਾਰ 'ਤੇ ਰੱਖੀਆਂ ਹੋਈਆਂ। ਉਹ ਦੇਖੋ ਉੱਥੇ ਦੀਵਾਰ 'ਤੇ ਪਈਆਂ, ਉਹ ਸਾਰੀ ਇੱਦਾਂ ਲਾਈਨ ਲਗਾ ਰੱਖੀ ਆ ਆਪਾਂ। ਓਹੋ, ਅੱਜ ਫੇਰ ਪੱਥਣੀਆਂ ਆਪਾਂ ਪਾਥੀਆਂ।
ਹੈਲਪਰ ਭੈਣ ਨੂੰ ਦੇਖ ਰਹੀ ਸੀ ਮੈਂ ਕਿ ਉਹ ਆ ਜੇ ਹੈ ਨਾ, ਫੇਰ ਪੱਥਣੇ ਸਟਾਰਟ ਕਰਦੀ ਹਾਂ, ਕਿਉਂਕਿ ਮੇਰਾ ਨਾ ਇਕੱਲੀ ਦੇ ਵੱਸ ਦਾ ਕੰਮ ਹੈ ਨਹੀਂ। ਜਦੋਂ ਕੰਮ ਛੱਡ ਦਿੰਦੇ ਆ, ਫਿਰ ਬਾਅਦ ਦੇ ਵਿੱਚ ਕਰਦੇ ਆ, ਬਹੁਤ ਔਖਾ ਲੱਗਦਾ। ਹੁਣ ਵੀ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਹੱਥ ਪਾਇਆ ਗੋਹੇ ਦੇ ਵਿੱਚ, ਤਕਰੀਬਨ ਚਾਰ ਪੰਜ ਸਾਲ ਪਹਿਲਾਂ ਪੱਥਿਆ ਸੀਗਾ ਗੋਹਾ, ਉਸ ਤੋਂ ਬਾਅਦ ਪੱਥਿਆ ਹੀ ਨਹੀਂ ਹੈਗਾ। ਇਸ ਸਾਲ ਦਿਲ ਕੀਤਾ ਮੇਰਾ, ਕਿਉਂਕਿ ਪਾਥੀਆਂ ਹੈ ਨਾ ਜ਼ਰੂਰਤ ਪੈਂਦੀ ਰਹਿੰਦੀ ਹੈ, ਨਹੀਂ ਹੈਗੀਆਂ ਸੀਗੀਆਂ ਪਾਥੀਆਂ, ਥੋੜ੍ਹੀਆਂ ਨੇ, ਨਹੀਂ ਸਰਦਾ ਸਿਆਲੇ ਦੇ ਵਿੱਚ ਇੰਨਾ ਕੁ ਇੰਨੀ ਕੁ ਪਾਥੀਆਂ ਨਾਲ। ਸੋ ਇਸ ਕਰਕੇ ਮੈਂ ਕਿਹਾ ਚਲੋ ਦੋ ਚਾਰ ਰੇਹੜੀਆਂ ਆਪਾਂ ਗੋਹਾ ਪੱਥ ਲੈਂਦੇ ਹਾਂ।
ਪਾਥੀਆਂ ਪੱਥਣ ਆਪਾਂ ਲੱਗ ਗਏ ਹਾਂ। ਹੈਲਪਰ ਭੈਣ ਹੈ ਜਿਹੜੀ, ਉਹ ਪਾਥੀਆਂ ਪੱਥ ਰਹੀ ਸੀ ਅਤੇ ਮੈਂ ਚੱਕ ਚੱਕ ਕੇ ਰੱਖ ਰਹੀ ਸੀ। ਅਤੇ ਇਹ ਕਹਿੰਦੀ ਵੀ ਦੀਦੀ, ਮੈਂ ਬਾਰ-ਬਾਰ ਇੱਦਾਂ ਹੈ ਨਾ ਵੀ ਪਾਥੀਆਂ ਨੂੰ ਚੱਕ ਰੱਖ ਨਹੀਂ ਕਰ ਸਕਦੀ, ਮੈਂ ਆਰਾਮ ਨਾਲ ਬੈਠ ਕੇ ਪਾਥੀਆਂ ਪੱਥ ਸਕਦੀ ਹਾਂ, ਕਿਉਂਕਿ ਜਿਹੜਾ ਚੱਕ ਰੱਖ ਕਰਨ ਵਾਲਾ ਕੰਮ ਹੈ ਨਾ, ਥੋੜ੍ਹਾ ਔਖਾ ਹੁੰਦਾ। ਆਰਾਮ ਨਾਲ ਪਾਥੀ ਬੈਠ ਕੇ ਜਦੋਂ ਆਪਾਂ ਪੱਥਦੇ ਹਾਂ, ਇੰਨਾ ਫੀਲ ਨਹੀਂ ਹੁੰਦਾ। ਜਿਹੜਾ ਬੰਦਾ ਇਹ ਪਾਥੀਆਂ ਚੱਕ ਕੇ ਰੱਖਦਾ ਹੈ ਨਾ, ਉਹਨੂੰ ਜ਼ਿਆਦਾ ਪਤਾ ਲੱਗਦਾ। ਫਿਰ ਮੈਂ ਵੀ ਆਰਾਮ ਨਾਲ ਹੀ ਕੰਮ ਕਰ ਰਹੀ ਸੀਗੀ, ਕਿਉਂਕਿ ਮੈਂ ਕਿਹੜਾ ਹੈ ਨਾ ਡੇਲੀ ਕਰਦੀ ਹਾਂ ਇਹ ਕੰਮ, ਵੀ ਮੈਨੂੰ ਜਿਹੜੀ ਆਦਤ ਹੋਊਗੀ। ਬਟ ਇਹ ਹੈ ਕਿ ਪਹਿਲੇ ਕੰਮ ਕੀਤਾ ਹੋਇਆ, ਸੋ ਜੇ ਕਦੇ ਮਜਬੂਰੀ ਵਿੱਚ ਕੰਮ ਕਰਨਾ ਪੈ ਜਾਂਦਾ ਤਾਂ ਕਰ ਲੈਂਦੀ ਹਾਂ, ਵੀ ਮਾਰ ਨਹੀਂ ਖਾਂਦੀ ਹੈਗੀ ਕਿਸੇ ਵੀ ਕੰਮ ਦੇ ਵਿੱਚ। ਨਾਲੇ ਆਪਣੇ ਘਰ ਦੇਖੋ ਹੈ ਨਾ, ਜੇ ਸਾਗ ਆਪਾਂ ਚੁੱਲ੍ਹੇ 'ਤੇ ਬਣਾਉਂਦੇ ਹਾਂ ਤਾਂ ਇੰਧਣ ਬਹੁਤ ਜ਼ਰੂਰੀ ਹੈ, ਲੱਕੜੀ ਵੀ, ਗੋਹਾ ਵੀ, ਸਾਰਾ ਕੁਛ ਹੋਣਾ ਚਾਹੀਦਾ ਹੈ। ਪਿੰਡਾਂ ਦੇ ਵਿੱਚ ਤਾਂ ਮੁੱਲ ਵੀ ਮਿਲ ਜਾਂਦੀਆਂ ਨੇ ਪਾਥੀਆਂ, ਪਰ ਇੱਥੇ ਸ਼ਹਿਰ ਦੇ ਵਿੱਚ ਔਖਾ ਬਹੁਤ ਹੈ। ਮੈਂ ਵੀ ਮਜਬੂਰ ਹੋ ਕੇ ਹੀ ਇਹ ਕੰਮ ਕਰ ਰਹੀ ਹਾਂ। ਮਜਬੂਰੀ ਇਨਸਾਨ ਤੋਂ ਬਹੁਤ ਕੁਝ ਕਰਵਾ ਦਿੰਦੀ ਹੈ। ਸਰਦਾਰ ਜੀ ਜਦੋਂ ਘਰ ਹੁੰਦੇ ਨੇ ਨਾ, ਮੈਨੂੰ ਇਹ ਕੰਮ ਕਰਨ ਵੀ ਨਹੀਂ ਦਿੰਦੇ ਹੈਗੇ। ਸੋ ਜਿਸ ਦਿਨ ਉਹ ਗਏ ਨੇ, ਉਹਨਾਂ ਨੂੰ ਪਤਾ ਵੀ ਇਹ ਕੰਮ ਇਹਨੇ ਸਟਾਰਟ ਕਰ ਲਿਆ, ਕਿਉਂਕਿ ਉਹਨਾਂ ਦੇ ਹੁੰਦੇ ਹੀ ਮੈਂ ਉਸ ਦਿਨ ਗੋਹਾ ਥੋੜ੍ਹਾ ਜਿਹਾ ਪੱਥਿਆ ਸੀਗਾ। ਸੋ ਹੁਣ ਇੰਨੇ ਦਿਨ ਸਰਦਾਰ ਜੀ ਨਹੀਂ ਹੈਗੇ, ਪਿੱਛੇ ਤੋਂ ਮੈਂ ਇਹੀ ਕੰਮ ਕਰਨਾ ਏ ਅਤੇ ਆਪਣਾ ਜਿਹੜਾ ਸਰਦੀਆਂ ਦਾ ਹੀਲਾ ਵਸੀਲਾ ਏ ਪਾਥੀਆਂ ਦਾ, ਉਹ ਕਰਕੇ ਰੱਖ ਲੈਣਾ ਏ। ਬਾਕੀ ਚਲੋ ਕਰ ਦਿੰਦੇ ਆਪਾਂ ਵਲੋਗ the and. ਤੁਹਾਨੂੰ ਕਿਵੇਂ ਦਾ ਲੱਗਿਆ ਅੱਜ ਦਾ ਵਲੋਗ, ਜ਼ਰੂਰ ਦੱਸਣਾ। ਮਿਲਦੇ ਆ ਕੱਲ੍ਹ ਹੁਣ, ਬਾਏ ਬਾਏ।